ਸਾਖੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਾਧੋ ਜੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀਆਂ ਸਮੇਤ ਇੱਕ ਪਿੰਡ ਵਿੱਚ ਪਹੁੰਚੇ। ਸੰਗਤ ਵਿੱਚੋਂ ਭਾਈ ਮਾਧੋ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਦੱਸੋ ਕਿ ਪ੍ਰਭੂ ਨੂੰ ਮਿਲਣ ਦਾ ਸਭ ਤੋਂ ਆਸਾਨ ਰਸਤਾ ਕਿਹੜਾ ਹੈ?" ਗੁਰੂ ਨਾਨਕ ਸਾਹਿਬ ਜੀ ਨੇ ਬੜੀ ਪਿਆਰ ਭਰੀ ਬੋਲੀ ਵਿੱਚ ਕਿਹਾ, "ਮਾਧੋ, ਪ੍ਰਭੂ ਵਸਦਾ ਹਰ ਜੀਵ ਦੇ ਅੰਦਰ ਹੈ। ਉਸਨੂੰ ਮਿਲਣ ਲਈ ਕਿਸੇ ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ। ਜਿੱਥੇ ਤੂੰ ਹੈਂ, ਉੱਥੇ ਹੀ ਸੱਚ ਬੋਲ, ਮਿਹਨਤ ਦੀ ਰੋਟੀ ਖਾ, ਨਾਮ ਜਪ ਤੇ ਲੋੜਵੰਦ ਦੀ ਸੇਵਾ ਕਰ। ਇਹੀ ਸਿੱਧਾ ਰਸਤਾ ਹੈ ਵਾਹਿਗੁਰੂ ਨਾਲ ਮਿਲਾਪ ਦਾ।" ਇਹ ਗੱਲ ਸੁਣ ਕੇ ਭਾਈ ਮਾਧੋ ਜੀ ਦੇ ਮਨ ਵਿੱਚ ਬੜੀ ਸ਼ਾਂਤੀ ਆ ਗਈ। ਉਹਨਾਂ ਨੇ ਅਖੌਤੀ ਤਪੱਸਿਆ ਛੱਡ ਕੇ ਗੁਰੂ ਜੀ ਦੇ ਉਪਦੇਸ਼ ਅਨੁਸਾਰ ਘਰ-ਗ੍ਰਹਿਸਤੀ ਵਿੱਚ ਰਹਿੰਦੇ ਹੋਏ ਨਾਮ ਜਪਣਾ ਅਤੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇਸ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਵਾਹਿਗੁਰੂ ਨੂੰ ਮਿਲਣ ਲਈ ਜੰਗਲਾਂ ਵਿੱਚ ਭਟਕਣ ਦੀ ਲੋੜ ਨਹੀਂ, ਸਗੋਂ ਸੱਚਾਈ, ਸਿਮਰਨ ਅਤੇ ਸੇਵਾ ਰਾਹੀਂ ਉਸਨੂੰ ਆਪਣੇ ਨੇੜੇ ਮਹਿਸੂਸ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਸਾਖੀ ਵਿੱਚ ਕੋਈ ਗਲਤੀ ਹੋ ਗਈ ਤਾਂ ਪਲੀਜ਼ ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ, ਸਪੋਰਟ ਕਰਿਓ ਜ਼ਰੂਰ ਜੀ। ਧੰਨਵਾਦ ਜੀ।